ਰਾਮਪੁਰਾ ਸ਼ਹਿਰ ਦਾ ਬਾਈਪਾਸ ਓਵਰਬ੍ਰਿਜ, ਜਿਸ ਦੇ ਨਾਲ ਜਦੋਂ ਅਸੀਂ ਰਾਮਪੁਰੇ ਤੋਂ ਬਠਿੰਡੇ ਨੂੰ ਜਾਂਦੇ ਹਾਂ ਤਾਂ ਪਾਣੀ ਸਾਨੂੰ ਭਰਿਆ ਹੋਇਆ ਹੀ ਮਿਲਦਾ। ਬੇਸ਼ੱਕ ਇਹਨੂੰ ਬਹੁਤ ਵਾਰ ਖਾਲੀ ਵੀ ਕਰ ਦਿੱਤਾ ਗਿਆ। ਉਹ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਕ ਮੋਟਰਸਾਈਕਲ ਸਵਾਰ ਇਹਦੇ ਵਿੱਚ ਫਸੇ ਹੋਏ ਵੀ ਦਿਖਾਈ ਦੇ ਰਹੇ ਨੇ। ਮੋਟਰਸਾਈਕਲ ਜਿਹੜਾ ਹੈਗਾ ਡੂੰਘੇ ਖੱਡੇ ਦੇ ਵਿੱਚ ਫਸਿਆ ਹੋਇਆ। ਪਰ ਲੋਕਾਂ ਤੋਂ ਟੋਲ ਤਾਂ ਇਹਨਾਂ ਰੋਡਾਂ ਦੇ ਉੱਤੇ ਲੈ ਲਿਆ ਜਾਂਦਾ, ਪਰ ਲੋਕਾਂ ਨੂੰ ਬਣਦੀਆਂ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ। ਇਹਦਾ ਕੀ ਕਾਰਨ ਆ, ਇਹ ਤਾਂ ਹੁਣ ਇਹ ਜ਼ਿੰਮੇਵਾਰ ਲੋਕ ਹੀ ਦੱਸ ਸਕਦੇ ਨੇ, ਕਿਉਂਕਿ ਪਿਛਲੇ ਲੰਬੇ ਅਰਸੇ ਤੋਂ ਇਹ ਮੁੱਦਾ ਉੱਠਦਾ ਤੇ ਬੰਦ ਹੋ ਜਾਂਦਾ ਹੈ। ਤੁਸੀਂ ਸਾਹਮਣੇ ਬਿਲਕੁਲ ਦੇਖ ਰਹੇ ਹੋ ਕਿਸ ਤਰ੍ਹਾਂ ਮੋਟਰਸਾਈਕਲ ਸਵਾਰ ਉਸ ਗੰਦੇ ਪਾਣੀ ਦੇ ਵਿੱਚ ਫਸੇ ਹੋਏ ਨੇ, ਪਰ ਆਖਰ ਇਹਨਾਂ ਦੀ ਸਾਰ ਕੌਣ ਲਊਗਾ? ਕਿਉਂਕਿ ਜੋ ਸਾਡੇ ਜ਼ਿੰਮੇਵਾਰ ਲੋਕ ਨੇ ਉਹ ਤਾਂ ਕਿਤੇ ਕੁੰਭਕਰਨੀ ਨੀਂਦ ਸੁੱਤੇ ਹੋਏ ਨਜ਼ਰ ਆਉਂਦੇ ਨੇ, ਪਰ ਲੋਕਾਂ ਨੂੰ ਟੋਲ ਵਾਲੇ ਰੋਡ ਦੇ ਉੱਪਰ ਵੀ ਇਸ ਤਰ੍ਹਾਂ ਦੇ ਪਾਣੀ ਦੇ ਵਿੱਚ ਦੀ ਲੰਘਣਾ ਪੈ ਰਿਹਾ।